ਤੇ ਸਾਡੇ ਵਿਚਕਾਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਰਵਿੰਦਰ ਕੌਰ ਬਰਾੜ ਜੀ ਆਏ ਨੇ। ਅਸੀਂ ਉਰੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਵੀ ਉਰੇ ਪਹਿਲੀ ਵਾਰ ਬੋਲਣ ਸਿੱਖੇ ਨੇ, ਹੁਣ ਲਗਾਤਾਰ ਬੋਲਦੇ ਰਹਿੰਦੇ ਨੇ ਤੇ ਤੇ ਤੁਹਾਡੇ ਵਿੱਚ ਹੀ ਆ ਕੇ ਇਹਨਾਂ ਨੇ ਦੇਖੋ, ਨਗਰ ਕੌਂਸਲ ਦੇ ਪ੍ਰਧਾਨ ਨੇ ਤੇ ਇੱਕ ਔਰਤ ਹੋਣ ਦੇ ਨਾਤੇ ਕਿੰਨਾ ਕੰਮ ਕਰਾਉਂਦੇ ਨੇ। ਇਹਨਾਂ ਦੇ ਫੋਟੋ ਵਗੈਰਾ ਦੇਖਦੇ ਰਹਿਣਾ, ਕਿਤੇ ਗਲੀ ਠੀਕ ਕਰਾ ਰਹੇ ਨੇ, ਕਿਤੇ ਟਾਈਲਾਂ ਪਵਾ ਰਹੇ ਨੇ। ਮਤਲਬ ਕਾਰਨ ਕੀ ਹੈ ਵੀ ਅੱਜ ਦੇ ਸਮੇਂ ਦੇ ਵਿੱਚ ਔਰਤ ਹੋ- ਹੋਣਾ ਕੋਈ ਕਮਜ਼ੋਰ ਨਹੀਂ ਦਿਖਾਉਣਾ ਵੀ ਅਸੀਂ ਕਮਜ਼ੋਰ ਆ। ਅਸੀਂ ਆਮ ਤੌਰ ਤੇ ਕਈ ਵਾਰ ਜਾਂਦੇ ਆ, ਜਿਵੇਂ ਕੋਈ ਅਗਲੇ ਕਹਿ ਰਿਹਾ ਵੀ ਕੋਈ ਘਰੇ ਹੈਗਾ ਜੀ, ਕਹਿੰਦੇ ਘਰੇ ਤਾਂ ਕੋਈ ਹੈ ਨਹੀਂ, ਨਾਲੇ ਆਪ ਹੁੰਦੀ ਹੈ ਮਤਲਬ ਵੀ ਤੇ ਕਾ- ਵੀ ਫੰਡ ਜਾਂ ਸੌ ਦੋ ਸੌ ਰੁਪਏ ਆਪਾਂ ਫੰਡ ਵਾਲੇ ਆ ਜਾਂਦੇ ਨੇ, ਉਹ ਆਪਦੀ ਐਗਜ਼ਿਸਟੈਂਸ ਤੁਸੀਂ ਆਪ ਖਤਮ ਕਰ ਲੈਂਦੇ ਹੋ। ਇੱਕ ਤਾਂ ਦੇਖੋ, ਆਪਾਂ ਬਾਬਾ ਫਰੀਦ ਸੰਸਥਾ ਦਾ ਉਦੇਸ਼ ਕੀ ਹੈ? ਸਾਡਾ ਇਹ ਇਹੀ ਉਦੇਸ਼ ਹੈ ਵੀ ਕਿਰਤ ਕਰਨਾ ਸਿੱਖਣਾ ਅਸੀਂ ਨੇ, ਵੀ ਆਪਾਂ ਕਿਰਤ ਕਰਾਂਗੇ ਤਾਂ ਆਰਥਿਕ ਤੌਰ ਤੇ ਆਪਾਂ ਇੰਡੀਪੈਂਡੈਂਟ ਹੋਵਾਂਗੇ ਆਪਣੇ। ਜੇ ਆਪਾਂ ਸੌ, ਦੋ ਸੌ, ਪੰਜ ਸੌ, ਹਜ਼ਾਰ ਜੋ ਵੀ, ਮਤਲਬ ਜਿਹਦੀ ਜਿੰਨੀ ਕੁ ਕਪੈਸਿਟੀ ਹੈ ਕਮਾਉਣ ਦੀ, ਕਮਾ ਕੇ ਆਪਾਂ ਉਹ ਪੈਸੇ ਆਪਦੇ ਹਿਸਾਬ ਨਾਲ ਲਾ ਸਕਦੇ ਹਾਂ, ਕਿਉਂਕਿ ਔਰਤਾਂ ਦੀਆਂ ਬਹੁਤ ਸਾਰੀਆਂ ਜ਼ਰੂਰਤਾਂ ਹੁੰਦੀਆਂ ਨੇ ਨਿੱਜੀ, ਮਤਲਬ ਜਿਹੜੀਆਂ ਅਸੀਂ ਬਹੁਤ ਸਾਰੇ ਦੇਖੇ ਨੇ ਉੱਥੇ ਨਹੀਂ ਪੂਰੀਆਂ ਹੁੰਦੀਆਂ। ਆਪਣੇ ਪੰਜਾਬ ਦੇ ਹਾਲਾਤ ਹੋਰ ਨੇ, ਇਹੋ ਜਿਹੇ ਵੀ ਸੂਬੇ ਨੇ ਬੇਟਾ ਜਿੱਥੇ ਮਤਲਬ ਬਹੁਤ ਹਾਲਤਾਂ ਮਾੜੀਆਂ ਨੇ। ਇਸ ਕਰਕੇ ਜੇ ਆਪਾਂ ਚੰਗੇ ਉਦਮ ਵੱਲ ਜਾਵਾਂਗੇ, ਜਿਵੇਂ ਆਪਾਂ ਬੱਚੇ ਉਰੇ ਕਿਹਾ ਵੀ ਉਦਮੀ ਬਣਨਾ, ਇਹੀ ਕਰਨਾ ਵੀ ਤੁਸੀਂ ਹੁਣ ਨੌਕਰੀਆਂ ਦੇਣ ਵਾਲੀਆਂ ਬਣਨਾ ਹੈ। ਬਹੁਤ ਸਾਰੀਆਂ ਕੰਪਨੀਆਂ ਇਸ ਤਰ੍ਹਾਂ ਦੀਆਂ ਨੇ, ਜਿਵੇਂ ਇੱਕ ਲੁਧਿਆਣੇ ਦਾ ਇੱਕ ਬੱਚਾ ਅੱਠਵੀਂ ਕਲਾਸ ਪਾਸ ਹੈ, ਉਹ ਉਹਨੇ ਉਹਦੀ ਸਾਈਬਰ ਪ੍ਰੋਟੈਕਸ਼ਨ ਦੀ ਕੰਪਨੀ ਹੈ, ਹਜ਼ਾਰ ਕਰੋੜ ਦੀ ਕੰਪਨੀ ਦਾ ਮਾਲਕ ਹੈ ਉਹ। ਉਹਦੇ ਥੱਲੇ ਡੀ ਵਾਲੇ ਨੌਕਰੀਆਂ ਕਰਦੇ ਨੇ। ਕੋਈ ਇਹ ਪੜ੍ਹਾਈ ਨਾਲ ਕੋਈ ਲਿੰਕ ਨਹੀਂ ਵੀ ਕੋਈ ਬਾਹਲਾ ਪੜ੍ਹ ਗਿਆ। ਤੁਸੀਂ ਆਪਦੇ ਕੰਮ ਲਈ ਕਿੰਨੇ ਕੁ ਮਿਸ਼ਨਰੀ ਹੋ? ਆਪਣੇ ਚੋਂ ਬਹੁਤ ਸਾਰੀਆਂ ਲੜਕੀਆਂ ਨੇ, ਇੱਕ ਲੜਕੀ ਪਟਿਆਲੇ ਆਪਣਾ ਬਸਤਾ ਆਪਣਾ ਬਸਤਾ ਕਰਕੇ ਚਲਾਉਂਦੀ ਹੈ, ਦੁਕਾਨ ਹੈ ਬਹੁਤ ਵੱਡੀ, ਉਹਦੀ ਦੋ ਲੱਖ ਰੁਪਏ ਮਹੀਨੇ ਦੀ ਇਨਕਮ ਹੈ। ਮਤਲਬ ਆਪਣ ਅਹ ਬਸਤੇ ਵੀ ਲਾ ਲਓ, ਬੈਗ ਲਾ ਲਓ, ਆਹ ਊੜਾ ਆੜਾ ਲਾ ਕੇ ਉਹ ਪੂਰਾ ਅਹ, ਬਾਹਰ ਵੀ ਐਕਸਪੋਰਟ ਕਰਦੀ ਹੈ। ਮਤਲਬ ਇਹ ਕੋਈ ਗੱਲ ਨਹੀਂ ਵੀ ਆਪਾਂ ਕੋਈ ਕਰ ਨਹੀਂ ਸਕਦੇ। ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਬਹੁਤ ਸਾਰੇ ਜਿਹੜੇ ਨਵੇਂ ਗਰੁੱਪ ਸ਼ੁਰੂ ਹੋਏ ਨੇ, ਸਾਡੇ ਇੱਕ ਉਰੇ ਅਸੀਂ ਇੱਕ ਖੇਤੀਬਾੜੀ ਦਾ ਗਰੁੱਪ ਦੇਖਿਆ, ਉਰੇ ਬਾਲੀਆਂ ਕੱਟੂ ਬਾਲੀਆਂ ਦੀਆਂ ਲੜਕੀਆਂ ਨੇ ਪੰਜ, ਉਹਨਾਂ ਨੂੰ ਅਚਾਰ ਪਾਉਣ ਦਾ ਕੰਮ ਸਿਖਾਇਆ ਸੀਗਾ। ਦਿਓਲ ਕਰਕੇ ਉਹਨਾਂ ਦਾ ਬ੍ਰਾਂਡ ਬਣਾਇਆ ਅਚਾਰ ਦਾ। ਉਹਨਾਂ ਦਾ ਉਨ- ਉਨ- ਉਹਨਾਂ ਦੀ ਅੱਜ ਪੰਜਾਹ ਲੱਖ ਦੀ ਟਰਨਓਵਰ ਹੈ ਅਚਾਰ ਦੇ ਵਿੱਚ। ਮਤਲਬ ਇਹ ਹੁੰਦਾ ਵੀ ਆਪਾਂ ਨੂੰ ਜਦੋਂ ਆਪਾਂ ਇੱਕ ਟੀਮ 'ਚ ਕੰਮ ਕਰਦੇ ਆ, ਉਹਦੇ ਆਪਣੇ ਮਨ ਦੇ ਭਾਵਨਾ ਨਹੀਂ ਹੋਣੀ ਚਾਹੀਦੀ ਵੀ ਮੈਨੂੰ ਜ਼ਿਆਦਾ ਆਉਂਦਾ ਹੈ, ਇਹਨੂੰ ਘੱਟ ਆਉਂਦਾ ਹੈ, ਜਾਂ ਇਹ ਘੱਟ ਆਉਂਦੀ ਹੈ, ਛੁੱਟੀਆਂ ਵੱਧ ਮਾਰਦੀ ਹੈ ਜਾਂ ਕੋਈ। ਮਤਲਬ ਜਦੋਂ ਆਪਾਂ ਕਹਿੰਦੇ ਵੀ ਸਾਰਾ ਕੁਝ ਮੇਰੇ ਕਰਕੇ ਚੱਲਦਾ ਹੈ, ਜੇ ਹੁਣ ਆਪਾਂ ਐ ਕਹੀਏ ਵੀ ਇਹ ਸੰਸਥਾ ਮੇਰੇ ਕਰਕੇ ਚੱਲਦੀ ਹੈ, ਇਹ ਬਹੁਤ ਵੱਡਾ ਭੁਲੇਖਾ ਹੁੰਦਾ ਹੈ। ਜਾਂ ਉਰੇ ਅਹ, ਤੁਸੀਂ ਕਹੋ ਵੀ ਅਸੀਂ ਆਉਣਾ ਤਾਂ ਚੱਲਦਾ ਹੈ, ਮਤਲਬ ਕੋਈ ਵੀ ਚੀਜ਼ ਨਿਰੰਤਰ ਉਦੋਂ ਵਧੀਆ ਚੱਲਣੀ ਸ਼ੁਰੂ ਹੋ ਜਾਂਦੀ ਹੈ।
ਮਤਲਬ ਕੀ ਹੈ, ਜਿਹੜਾ ਸ- ਅਹ ਸਮਾਂ ਹੈ ਨਾ, ਸਮਾਂ ਬਹੁਤ ਸਾਰੇ ਪਿੱਲਰ ਦਿੰਦਾ ਹੈ। ਮਤਲਬ ਕੋਈ ਵੀ ਚੀਜ਼ ਨਹੀਂ ਖੜਦੀ ਹੁੰਦੀ, ਕੋਈ ਕੋਈ ਵੀ ਕੰਮ ਹੈ, ਕੋਈ ਇਹ ਹੁੰਦਾ ਵੀ ਕਿਸੇ ਕਾਰਨ ਖੜਦਾ ਹੁੰਦਾ, ਉਹ ਤੋਂ ਵਧੀਆ ਚੱਲਦਾ ਹੈ। ਇਸ ਕਰਕੇ ਜਦੋਂ ਵੀ ਕੋਈ ਕੰਮ ਕਰਨਾ ਹੈ, ਜਦੋਂ ਵੀ ਆਪਾਂ ਨੇ ਮਤਲਬ ਤੁਸੀਂ ਨੇ ਦੂਜੇ ਘਰ 'ਚ ਜਾਣਾ ਹੁੰਦਾ ਹੈ, ਮਤਲਬ ਔਰਤ ਦਾ ਇੱਕ ਬਹੁਤ ਵੱਡਾ ਜਨਮ ਹੁੰਦਾ ਹੈ। ਦੋ ਜਨਮ ਹੁੰਦੇ ਨੇ ਔਰਤ ਦੇ, ਇੱਕ ਦੂਜੇ ਘਰ ਜਾ ਕੇ ਸਾਂਭਣਾ ਤੇ ਇੱਕ ਬੱਚੇ ਨੂੰ ਜਨਮ ਦੇਣਾ। ਬੱਚੇ ਨੂੰ ਜਨਮ ਦੇਣਾ ਵੀ ਦੂਜਾ ਜਨਮ ਹੁੰਦਾ ਹੈ। ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਆਪਾਂ ਪਹਿਲਾਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੇਖਿਆ, ਮਤਲਬ ਦਸ ਤੋਂ ਵੀਹ ਪਰਸੈਂਟ ਔਰਤਾਂ ਦੀ ਮੌਤ ਹੁੰਦੀ ਸੀ ਬੱਚਾ ਜੰਮਣ ਵੇਲੇ। ਹੁਣ ਆਪਣੀ ਟੈਕਨੋਲੋਜੀ ਇਸ ਤਰ੍ਹਾਂ ਦੀ ਆ ਗਈ ਵੀ ਆਪਾਂ ਉਹ ਚੋਂ ਅੱਗੇ ਲੰਘ ਗਏ। ਕਾਰਨ ਕੀ ਹੈ ਵੀ ਬਹੁਤ ਸਾਰੀਆਂ ਬਿਮਾਰੀਆਂ ਔਰਤਾਂ ਨੂੰ ਤਾਂ ਲੱਗਦੀਆਂ ਨੇ, ਉਹ ਬੱਚੇ ਨੂੰ ਜਨਮ ਦਿੰਦੀਆਂ ਨੇ। ਇਸ ਕਰਕੇ ਵੀ ਬੱਚ- ਔਰਤਾਂ ਨੂੰ ਬਹੁਤ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈ, ਬਹੁਤ ਜ਼ਿਆਦਾ ਚੇਤਨ ਹੋਣ ਦੀ ਲੋੜ ਹੈ। ਆਪਾਂ ਉਹ ਇਹੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਵੀ ਫੇਰ ਹੀ, ਕਿਉਂਕਿ ਆਪਣਾ ਜਿਹੜਾ ਪਲੇਟਫਾਰਮ ਹੈ ਕੋਈ ਪੋਲੀਟੀਕਲ ਪਲੇਟਫਾਰਮ ਨਹੀਂ ਹੈਗਾ। ਆਪਾਂ ਪਿਛਲੇ ਬਾਰਾਂ ਸਾਲ ਤੋਂ ਇੱਕੋ ਹੀ ਕੰਮ ਤੇ ਲੱਗੇ ਹੋਏ ਆ ਵੀ ਆਪਾਂ ਜਿੰਨੀਆਂ ਵੀ ਹੁਣ ਤੱਕ ਦੋ ਹਜ਼ਾਰ ਲੜਕੀਆਂ ਨੂੰ ਇਸ ਪਲੇਟਫਾਰਮ ਰਾਹੀਂ ਸਿੱਖਿਅਤ ਕਰ ਚੁੱਕੇ ਆ। ਆਪਾਂ ਨੂੰ ਇਹਨਾਂ ਵੀ ਜਿੰਨਾ ਕੁ ਆਪਾਂ ਕਰ ਸਕਦੇ ਆ, ਪੰਜ ਪਰਸੈਂਟ, ਦੋ ਪਰਸੈਂਟ, ਮਤਲਬ ਉਹਨੂੰ ਇਹ ਹੋਊਗਾ ਤਾਂ ਜੇ ਤੁਹਾਡੇ ਸਾਰਿਆਂ ਦਾ ਸਹਿਯੋਗ ਹੋਊਗਾ। ਕੋਈ ਇਹ ਤਾਂ ਆਪਾਂ ਨੂੰ ਕੋਈ ਸਰਕਾਰੀ ਗ੍ਰਾਂਟ ਤਾਂ ਆਉਂਦੀ ਨਹੀਂ। ਆਪਾਂ ਨੂੰ ਤਾਂ ਜਿਵੇਂ ਬੈਠੇ ਨੇ ਸਰ ਬੈਠੇ ਨੇ ਜਾਂ ਹੋਰ ਬੈਠੇ ਨੇ, ਉਹ ਕੋਈ ਕਿਸੇ ਨੇ ਇੱਕ ਮਹੀਨੇ ਦੀ ਤਨਖਾਹ ਦਿੱਤੀ, ਕਿਸੇ ਨੇ ਦੋ ਦੀ ਦਿੱਤੀ, ਕਿਸੇ ਨੇ ਕਿਵੇਂ ਕਰਤਾ, ਕਿਸੇ ਨੇ ਮਸ਼ੀਨ ਦਿੱਤੀ, ਤਾਂ ਕਰਕੇ ਇਹ ਸੰਸਥਾ ਮਤਲਬ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ। ਆਪਾਂ ਜਿੰਨੇ ਵੀ ਹੈ ਮੈਡੀਕਲ ਕੈਂਪ ਲਾਉਣੇ, ਅੱਖਾਂ ਦੇ ਕੈਂਪ ਲਾਉਣੇ, ਹੈਂਡੀਕੈਪ ਵਾਲੀ ਕੈਂਪ ਲਾਉਣੇ, ਮਤਲਬ ਸਾਰੇ ਰਲ ਮਿਲ ਕੇ ਸਹਿਯੋਗ ਨਾਲ ਚੱਲਦੇ ਆ। ਉਹ ਬਹੁਤ ਸਾਰੇ ਲੋਕ ਨੇ ਜਿਹੜੇ ਉਰੇ ਆਉਂਦੇ ਵੀ ਨਹੀਂ, ਜਿਹੜੇ ਅੱਜ ਤੱਕ ਉਰੇ ਆਏ ਵੀ ਨਹੀਂ, ਉਹਨਾਂ ਦੀ ਪਰ ਮੰਥਲੀ ਜਿਹੜੀ ਸਹਾਇਤਾ ਉਹ ਆ ਰਹੀ ਹੈ। ਉਹ ਤਾਂ ਆ ਰਹੀ ਹੈ ਵੀ ਉਹਨਾਂ ਨੂੰ ਲੱਗਦਾ ਹੁੰਦਾ ਵੀ ਜੇ ਅਸੀਂ ਉਹ ਤਾਂ ਦੇ ਰਹੇ ਨੇ, ਉਹ ਇਸ ਥੱਲੋਂ ਉੱਪਰ ਉੱਠੇ ਹੋਏ ਨੇ, ਕਿਸੇ ਨਾ ਕਿਸੇ ਕਾਰਨ ਤੇ ਉਹਨਾਂ ਨੇ ਕਿਸੇ ਦੀ ਹੈਲਪ ਕੀਤੀ ਹੈ, ਉਹ ਤਾਂ ਉਸ ਲੈਵਲ ਤੇ ਪਹੁੰਚੇ। ਉਹਨਾਂ ਨੂੰ ਐ ਵੀ ਹੁਣ ਅਸੀਂ ਕਿਸੇ ਦੀ ਹੋਰ ਹੈਲਪ ਕਰ ਦਈਏ। ਆਪਣੇ ਵਿੱਚੋਂ ਲਾ ਲਓ ਚਾਰ ਪੰਜ ਕੁੜੀਆਂ ਪੜ੍ਹਨ ਪੜ੍ਹਾਈ ਛੱਡ ਗਈਆਂ ਸੀਗੀਆਂ। ਹੁਣ ਮੈਂ ਕੱਲ ਕੱਲ ਵੀ ਇੱਕ ਸੰਸਥਾ ਦਾ ਮੈਨੂੰ ਫੋਨ ਆਇਆ ਸੀਗਾ ਤੇ ਉਹ ਆਪਣੇ ਚ ਇੱਕ ਲੜਕੀ ਹੁੰਦੀ ਸੀ ਬਲਜੀਤ, ਉਹ ਅੱਜ ਕੱਲ ਫਾਈਨਲ ਚ ਅਹ, ਉਹ ਇੱਕ ਸੰਸਥਾ ਹੈ, ਉਹਨੂੰ ਮੰਥਲੀ ਉਹਦੀ ਮਤਲਬ ਫੀਸ ਪੇ ਕਰਦੀ ਹੈ। ਉਹ ਮੈਨੂੰ ਮਤਲਬ ਉਹਨਾਂ ਹੋਣਾ ਕਹਿੰਦੇ ਵੀ ਉਹ ਉਹਦੇ ਯੂਨੀਵਰਸਿਟੀ ਸਭ ਤੋਂ ਵੱਧ ਨੰਬਰ ਆਏ ਨੇ ਬੀਏ ਫਾਈਨਲ ਚ। ਉਹ ਲਗਾਤਾਰ ਵੀ ਉਹ ਦੋ ਸਾਲ ਤੋਂ ਘਰੀ ਬੈਠੀ ਸੀ, ਉਹਦੇ ਨੰਬਰ ਹੈਗੇ ਤੇ ਬਾਨਵੇਂ। ਵੀ ਇਸ ਤਰ੍ਹਾਂ ਦੀਆਂ ਲੜਕੀਆਂ ਸੀ ਜਿਹੜੀ ਸਰ ਨੇ ਤੁਹਾਡੇ ਨਾਲ ਗੱਲਬਾਤ ਕਰੀ ਹੈ ਵਨ ਟੂ ਵਨ ਕਰਨ ਦੀ, ਬੇਟਾ ਉਹ ਇਹੀ ਗੱਲਬਾਤ ਹੈ ਵੀ ਆਪਾਂ ਨੂੰ ਆਪ ਚ ਬਹੁਤ ਸਾਰੀਆਂ ਗੱਲਾਂ ਕਲੀਅਰ ਹੋਣੀਆਂ ਚਾਹੀਦੀਆਂ ਨੇ। ਹੁਣ ਹਰੇਕ ਦੀਆਂ ਪ੍ਰੋਬਲਮਾਂ ਵੱਖਰੀਆਂ ਵੱਖਰੀਆਂ ਨੇ। ਕੋਈ ਕਿਸੇ ਤਾਂ ਪੜ੍ਹਾਈ ਰੁਕ ਗਈ, ਕੋਈ ਪੜ੍ਹਨਾ ਚਾਹੁੰਦੀ ਹੈ, ਠੀਕ ਹੈ, ਕੋਈ ਨਾ ਕੋਈ ਕੰਮ ਕਰਨਾ ਚਾਹੁੰਦੇ ਨੇ। ਵੀ ਜਿੰਨਾ ਕੁ ਸਾਨੂੰ ਲੱਗਦਾ ਹੋਊਗਾ ਵੀ ਅਸੀਂ ਤੁਹਾਨੂੰ ਓਨੇ ਜੇ ਉਹੀ ਸੁਜੈਸ਼ਨ ਦੇ ਸਕਦੇ ਹਾਂ। ਮੈਂ ਕਹਿਣ ਦਾ ਭਾਵ ਕੀ ਹੈ ਵੀ ਜੇ ਪਿੱਛੇ ਵੀ ਉਰੇ ਪੰਜ ਛੇ ਲੜਕੀਆਂ ਇੰਟੈਲੀਜੈਂਟ ਸੀਆਂ, ਅਹ ਉਹਨਾਂ ਵਿੱਚੋਂ ਦੋ ਲੜਕੀਆਂ ਸਰਕਾਰੀ ਟੀਚਰ ਲੱਗ ਚੁੱਕੀਆਂ ਨੇ, ਈਟੀਟੀ ਵੀ ਕਰ ਲਈ ਉਹਨਾਂ ਨੇ। ਕਾਰਨ ਕੀ ਹੁੰਦਾ ਵੀ ਉਹ ਜਦੋਂ ਆਪਾਂ ਆਪ ਚ ਗੱਲਬਾਤ ਕਰਦੇ ਆ, ਆਪਣਾ ਨਹੀਂ ਆਪਣੇ ਬੱਚਿਆਂ ਦਾ, ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਰਾਹ ਬਣ ਜਾਂਦਾ ਹੁੰਦਾ ਜਦੋਂ ਆਪਾਂ ਕਾਉਂਸਲਿੰਗ ਕਰਦੇ ਆ ਆਪ ਚ। ਕੋਈ ਆ ਜੇ ਆਪਾਂ ਨੂੰ ਪਤਾ ਹੋਊ, ਉਹਨਾਂ ਆਪ ਮੈਨੂੰ ਬੇਟੀ ਨੇ ਦੱਸਿਆ, ਮੈਂ ਕਹਿੰਦੀ ਗ੍ਰੈਜੂਏਟ ਕਰ ਲਈ ਤੇ ਮੈਨੂੰ ਪਿੱਛੇ ਜੀ ਐਚਡੀਐਫਸੀ ਬੈਂਕ ਮੈਨੇਜਰ ਦਾ ਫੋਨ ਆਇਆ, ਕਹਿੰਦਾ ਅਸੀਂ ਨੇ ਕੈਸ਼ੀਅਰ ਰੱਖਣੀ ਆ ਵੀ ਕੱਲ੍ਹ ਜੀ ਕਿਸੇ ਨੂੰ ਭੇਜ ਦੇ। ਤੇ ਐ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਆਪਾਂ ਕਿਸ ਤਰ੍ਹਾਂ ਵੀ ਆਪ ਚ ਕੀ- ਅਹ ਗੱਲਬਾਤ ਰਾਹੀਂ ਆਪਾਂ ਕਿਵੇਂ ਅੱਗੇ ਵਧ ਸਕਦੇ ਹਾਂ। ਮਤਲਬ ਇਹੀ ਲਗਾਤਾਰਤਾ। ਬਹੁਤ ਵੱਡੀ ਫਾਰਮੇਸੀ ਹੈ ਆਯੁਰਵੈਦ ਦੀ, ਉੱਥੇ ਇੱਕ ਲੜਕੀ ਚਾਹੀਦੀ ਹੈ ਮੈਨੇਜ ਕਰਨ ਵਾਸਤੇ। ਇਸ ਤਰ੍ਹਾਂ ਆਪਾਂ ਕੰਪਿਊਟਰ ਦਾ ਕੋਰਸ ਤਾਂ ਸ਼ੁਰੂ ਕੀਤਾ ਵੀ ਆਪਾਂ ਉਹਨੂੰ ਟ੍ਰੇਨ ਕਰ ਦਈਏ ਕਿਵੇਂ ਵੀ ਕਿਵੇਂ, ਹਨਾ। ਮਤਲਬ ਐ ਵਨ ਟੂ ਵਨ ਗੱਲਾਂ ਕਰਕੇ ਉਹ ਗੱਲ ਕਲੀਅਰ ਹੁੰਦੀ ਹੈ। ਤੇ ਅੱਜ ਆਪਾਂ ਲੋਹੜੀ ਦਾ ਤਿਉਹਾਰ ਹੈ ਤੇ ਨਵਾਂ ਸਾਲ ਹੈ। ਨਵਾਂ ਸਾਲ ਕਿਵੇਂ ਕਹੋਗੇ? ਦੇਸੀ ਜਿਹੜਾ ਮਹੀਨਾ, ਉਹਦੇ ਵਿੱਚ ਅੱਜ ਪਹਿਲਾ ਦਿਨ ਹੈ। ਤੇ ਇਹ ਕੀ ਹੈ ਵੀ ਅੱਜ ਨਵੇਂ ਸਾਲ 'ਚ ਆਪਾਂ ਨੇ ਬਹੁਤ ਸਾਰੀਆਂ ਗੱਲਾਂ ਦੇ ਪ੍ਰਣ ਕਰਨੇ ਨੇ। ਲੋਹੜੀ ਵੀ ਇੱਕ ਬੁਰਾਈ ਤੇ ਅਛਾਈ ਦਾ ਤਿਉਹਾਰ ਹੈ ਵੀ ਬੁਰਾਈ ਨੂੰ ਆਪਾਂ ਕਿਵੇਂ ਖਤਮ ਕਰ ਸਕਦੇ ਹਾਂ ਤੇ ਅਛਾਈ ਆਪਾਂ ਕਿਵੇਂ ਲੈ ਸਕਦੇ ਹਾਂ। ਜੇ ਤੁਸੀਂ ਆਪ ਚੰਗੇ ਬਣੋਗੇ ਤਾਂ ਤੁਹਾਨੂੰ ਚੰਗੇ ਲੋਕ ਮਿਲਣਗੇ, ਚੰਗੇ ਲੋਕਾਂ ਨਾਲ ਤੁਹਾਡੇ ਸੰਬੰਧ ਹੋਣਗੇ। ਜੇ ਆਪਾਂ ਆਪ ਹੀ ਮਾੜਾ ਸੋਚੀ ਜਾਵਾਂਗੇ, ਫਿਰ ਆਪਾਂ ਨੂੰ ਉਸ ਤਰ੍ਹਾਂ ਦੇ ਜਿਹੜੇ ਲੋਕ ਮਿਲਦੇ ਨੇ। ਕਾਰਨ ਕੀ ਹੈ ਵੀ ਇਹ ਸਾਰਾ ਕੁਝ ਤਾਂ ਚੱਲਦਾ ਹੈ ਜੇ ਆਪਾਂ ਸਮਾਜ ਚੰਗਾ ਤਾਂ ਬਣੂਗਾ ਜੇ ਆਪਾਂ ਕੁਝ ਕੋਸ਼ਿਸ਼ ਕਰਾਂਗੇ। ਜਿਵੇਂ ਹੁਣ ਨਗਰ ਕੌਂਸਲ ਵੱਲੋਂ ਹੀ ਹੈ, ਜੇ ਇਹ ਲਗਾਤਾਰ ਕਹਿੰਦੇ ਰਹਿੰਦੇ ਨੇ ਵੀ ਤੁਸੀਂ ਗੰਦ ਨਾ ਪਾਓ, ਕੂੜਾ ਸਿੱਟੋ, ਪਰ ਜੇ ਆਪਾਂ ਕਹਾਂਗੇ ਵੀ ਇਹ ਤਾਂ ਇਹਨਾਂ ਦੀ ਕੰਮ ਹੈ, ਵੀ ਇਹਦਾ ਨਗਰ ਕੌਂਸਲ ਦੀ ਕੰਮ ਹੈ ਸਫਾਈ ਕਰਨਾ, ਮਤਲਬ ਆਪਣੇ ਬਹੁਤ ਸਾਰੇ ਨਾਲ ਵੀ ਆਪਣੇ ਫਰਜ਼ ਬਣਦੇ ਹੁੰਦੇ ਨੇ, ਆਪਾਂ ਕਿੱਥੇ ਹੈਲਪ ਕਰਨੀ ਹੈ। ਵੀ ਜੇ ਚੰਗੇ ਕੰਮ ਆ ਰਹੇ ਨੇ, ਸਾਡੇ ਕੋਲੇ ਐਚਡੀਐਫਸੀ ਡਿਪਾਰਟਮੈਂਟ ਮੈਨੇਜਰ ਸਾਹਿਬ ਆ ਰਹੇ ਨੇ ਤੇ ਸਾਰਾ ਬੈਂਕ ਦੇ ਸਟਾਫ ਹੈ, ਅਸੀਂ ਉਹਨਾਂ ਦਾ ਉਰੇ ਪਹੁੰਚਣ ਦੇ ਸਵਾਗਤ ਕਰਦੇ ਹਾਂ। ਆਓ ਸਰ, ਆ ਜਾਓ ਸਰ, ਆਜੋ ਪਲੀਜ਼ ਆਜੋ। ਨਵਾਂ ਸਾਲ ਦਾ ਪਹਿਲਾ ਦਿਨ ਹੈ ਦੇਸੀ ਮਹੀਨੇ ਦਾ, ਤੇ ਅਸੀਂ ਉਹਨੂੰ ਕਿਹਾ ਵੀ ਲੜਕੀਆਂ ਨੂੰ, ਜਿਵੇਂ ਤੁਸੀਂ ਵੀ ਸਾਡੇ ਕੋਲੇ ਆ ਗਏ, ਵੀ ਬਹੁਤ ਸਾਰੀਆਂ ਜਿਹੜੀ ਸੰਸਥਾ ਹੈ ਇਹਦਾ ਇੱਕੋ ਉਦੇਸ਼ ਹੈ ਵੀ ਲੜਕੀਆਂ ਨੂੰ ਇੰਟਰਪ੍ਰੈਨਿਓਰ ਕਿਵੇਂ ਬਣਾਉਣਾ ਹੈ। ਨੌਕਰੀਆਂ ਤਾਂ ਨਹੀਂ ਮਿਲਦੀਆਂ, ਨੌਕਰੀਆਂ ਦੇਣ ਵਾਲੀਆਂ ਕਿਵੇਂ ਬਣਨਾ ਹੈ। ਜਿਵੇਂ ਹੁਣ ਬੈਂਕ ਆਇਆ, ਦੇਖੋ ਬੈਂਕ ਦੇ ਵਿੱਚ ਬਹੁਤ ਸਾਰੇ ਛੋਟੇ ਛੋਟੇ ਖਾਤੇ ਆਉਂਦੇ ਨੇ, ਪਹਿਲਾਂ ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ, ਬਹੁਤ ਦਿਨਾਂ ਦੇ ਵਿੱਚ ਉਹ ਕਰੋੜਾਂ 'ਚ ਵਗ ਜਾਂਦੇ ਨੇ। ਉਹਦਾ ਕਾਰਨ ਕੀ ਹੈ ਵੀ ਆਪਾਂ ਆਪਣੀ ਗਰੋਥ ਨੂੰ ਮਿਹਨਤ ਕਰਕੇ ਹੀ ਵਧਾ ਸਕਦੇ ਹਾਂ, ਠੀਕ ਹੈ ਨਾ? ਇਸ ਤੇ ਅਹ, ਬਾਬਾ ਫਰੀਦ ਸੰਸਥਾ ਵੱਲੋਂ ਸਰ ਦੋ ਹਜ਼ਾਰ ਲੜਕੀ ਨੂੰ ਹੁਣ ਤੱਕ ਮਤਲਬ ਟ੍ਰੇਨਿੰਗ ਕਰਕੇ ਇੰਟਰਪ੍ਰੈਨਿਓਰ ਬਣਾ ਚੁੱਕੀ ਹੈ ਸੰਸਥਾ। ਐਤਕੀ ਆਪਾਂ ਨੇ ਇੱਕ ਕੰਪਿਊਟਰ ਦੀਆਂ ਪੱਚੀ ਲੜਕੀਆਂ ਦਾ ਗਰੁੱਪ ਸ਼ੁਰੂ ਕੀਤਾ ਹੈ, ਜਿੱਥੇ ਉਹਨਾਂ ਨੂੰ ਕੰਪਿਊਟਰ ਦੀ ਇੱਕ ਲੈਬ ਬਣ ਚੁੱਕੀ ਹੈ ਤੇ ਸਾਡੇ ਕੰਪਿਊਟਰ ਦੇ ਟੀਚਰ ਨੇ ਮੈਡਮ ਕਾਜਲ, ਇਹ ਪੋਸਟ ਗ੍ਰੈਜੂਏਟ ਨੇ, ਕੰਪਿਊਟਰ ਦੇ ਵਿੱਚ ਬੜ ਵਰਤੋਂ ਆਉਂਦੇ ਨੇ। ਮਤਲਬ ਲਗਾਤਾਰ ਅ, ਸਿਲਾਈ ਦੇ ਵਿੱਚ ਵੀ ਅਸੀਂ ਇੱਕ ਸਾਡੇ ਕੋਲੇ ਕੰਪਿਊਟਰਾਈਜ਼ ਇੱਕ ਮਤਲਬ ਮਸ਼ੀਨ ਹੈ ਜਿਹੜੀ ਕੜ- ਕਢਾਈ ਕਰਦੀ ਹੈ, ਇੱਕ ਕਢਾਈ ਵਾਲੀ ਮਸ਼ੀਨ ਹੋਰ ਵੀ ਤੁਹਾਡੇ ਕੋਲੇ ਕੱਲ ਨੂੰ ਜਾਂ ਪਰਸੋਂ ਨੂੰ ਆ ਜਾਊਗੀ ਨਾ, ਕਿਹਾ ਕੱਲ ਪਰਸੋਂ ਨੂੰ ਉਹ ਮਸ਼ੀਨ ਮਤਲਬ ਆ ਜਾਊਗੀ ਕਢਾਈ ਵਾਲੀ। ਤੇ ਕਾਰਨ ਕੀ ਹੈ ਵੀ ਲਗਾਤਾਰ ਉਹਨਾਂ ਕੰਮਾਂ 'ਚ ਲੱਗੇ ਹੋਏ ਹਾਂ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਅਹ ਨਗਰ ਕੌਂਸਲ ਦੇ ਪ੍ਰਧਾਨ ਪ੍ਰਵਿੰਦਰ ਕੌਰ ਬਰਾੜ ਜੀ।